ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਈ ਹੈ। ਇਹੋ ਸਮਾਂ ਹੈ ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਸਾਫ਼ ਕਰਦੇ ਹਾਂ, ਨਵੇਂ ਸੁਪਨਿਆਂ ਦਾ ਉਚਾਰਨ ਕਰ ਸਕਦੇ ਹਾਂ। ਸਵੇਰ ਦਾ ਇਹ ਸਮਾਂ ਸਿਰਫ਼ ਸੂਰਜ ਦੀ ਰੋਸ਼ਨੀ ਹੀ ਨਹੀਂ ਲਿਆਉਂਦਾ, ਸਗੋਂ ਸਾਡੇ ਜੀਵਨ ਵਿੱਚ ਨਵਾਂ ਜੋਸ਼ ਅਤੇ ਉਤਸ਼ਾਹ ਵੀ ਭਰਦਾ ਹੈ। ਜ਼ਿੰਦਗੀ ਵਿੱਚ ਕਈ ਵਾਰ ਅਸੀਂ ਹੌਸਲਾ ਹਾਰ ਜਾਂਦੇ ਹਾਂ, ਪਰ ਯਾਦ ਰੱਖੋ, ਹਰ ਕਠਿਨਾਈ ਤੁਹਾਡੀ ਸਫਲਤਾ ਦੀ ਪਰਖ ਹੈ। ਸਫਲ ਲੋਕ ਉਹੀ ਹੁੰਦੇ ਹਨ ਜੋ ਹੌਸਲਾ ਰੱਖਦੇ ਹਨ ਅਤੇ ਹਰ ਦਿਨ ਆਪਣੀ ਊਰਜਾ ਵੱਲ ਵਧਦੇ ਹਨ। ਅਸੀਂ ਜੋ ਵੀ ਕਰਨਾ ਚਾਹੁੰਦੇ ਹਾਂ, ਉਸ ਦੀ ਸ਼ੁਰੂਆਤ ਸਵੇਰ ਦੇ ਇਹਨਾਂ ਕੁਝ ਮਿੰਟਾਂ ਵਿੱਚ ਕਰ ਸਕਦੇ ਹਾਂ। ਇੱਕ ਕਦਮ ਅੱਗੇ ਵਧਾਓ, ਦੂਜਾ ਕਦਮ ਖੁਦ ਬਖੁਦ ਆ ਜਾਂਦਾ ਹੈ। ਹਰ ਇੱਕ ਛੋਟੀ ਜਿਹੀ ਕੋਸ਼ਿਸ਼ ਵੀ ਵੱਡੇ ਨਤੀਜੇ ਦਿੰਦੀ ਹੈ। ਇਸ ਸਵੇਰ ਨੂੰ ਆਪਣਾ ਬਣਾਓ ਅਤੇ ਜੋ ਵੀ ਕੁਝ ਤੁਸੀਂ ਅਜੇ ਤੱਕ ਪੂਰਾ ਨਹੀਂ ਕਰ ਸਕੇ, ਉਹਨੂੰ ਅੱਜ ਹੀ ਸ਼ੁਰੂ ਕਰੋ। ਜ਼ਿੰਦਗੀ ਇੱਕ ਯਾਤਰਾ ਹੈ ਅਤੇ ਹਰ ਸਵੇਰ ਸਾਡੀ ਹਾਰ ਵਿੱਚ ਇੱਕ ਨਵਾਂ ਸਿਰਾ ਖੋਲ੍ਹਦੀ ਹੈ। ਆਓ, ਅੱਜ ਆਪਣੇ ਮਨ ਨੂੰ ਮਜ਼ਬੂਤ ਕਰੋ, ਆਪਣੀਆਂ ਕਮਜ਼ੋਰੀਆਂ ਨੂੰ ਹੌਸਲੇ ਨਾਲ ਹਰਾਓ ਅਤੇ ਜੋਸ਼ ਨਾਲ ਅੱਗੇ ਵਧੋ। ਰੱਬ ਤੁਹਾਨੂੰ ਸਾਰੇ ਕੰਮਾਂ ਵਿੱਚ ਬਰਕਤਾਂ ਪਾਵੇ ਤੇ ਤੁਸੀਂ ਹਰ ਮੰਜ਼ਿਲ ਤੱਕ ਪਹੁੰਚੋ।